ਅੱਜ ਕੱਲ੍ਹ ਦੇ ਮਾਸਟਰਾਂ ਦੇ ਨਾਮਾਂ 'ਚ ਰੋਹਬ ਨਹੀਂ, ਮਾਸਟਰਾਂ 'ਚ ਰੋਹਬ ਕਿੱਥੇ ਹੋਣਾ ਗਾ, ਜਵਾਕ ਜੇ ਮਾਸਟਰ ਬਣੇ ਫਿਰਦੇ ਆ। ਅੱਗੇ ਵਾਲਾ ਗੁਰਦੇਵ ਮਾਸਟਰ, ਲਖਵਿੰਦਰ ਮਾਸਟਰ, ਪੂਰਾ ਐਂ ਰੋਹਬ ਹੁੰਦਾ, ਉਹਨਾਂ ਦੀਆਂ ਅੱਖਾਂ 'ਚ ਵੀ ਰੋਹਬ ਹੁੰਦਾ, ਜਵਾਕ ਮਾੜਾ ਧੀੜਾ ਊਈਂ ਡਰ ਕੇ ਕੰਮ ਕਰ ਲਿਆਉਂਦਾ। ਅੱਜ ਕੱਲ੍ਹ ਕੰਮ ਕਿਹੜਾ ਕਰਨਾ ਸੀ, ਜੇ ਮਾਸਟਰ ਰੋਹਬ ਮਾਰ ਜੇ, ਉਹਨੂੰ ਅੱਡੇ 'ਚ ਲੈ ਜਾਂਦੇ ਆ, ਫੇਰ ਫੈਂਟਦੇ ਆ। ਕੱਲ੍ਹ ਸਾਡੇ ਗਲੀ ਵਾਲੇ ਜਵਾਕ ਜੇ ਕਹਿੰਦੇ ਜਾਣ, ਕਹਿੰਦੇ ਅੱਜ ਤਾਂ ਟਿੰਕਾ ਘਰੇ ਨਹੀਂ, ਉਹ ਅੱਜ ਤਾਂ ਨਜ਼ਾਰੇ ਕਰਾਂਗੇ। ਮੈਂ ਕਿਹਾ ਟਿੰਕਾ ਕੌਣ? ਕਹਿੰਦੇ ਮਾਸਟਰ ਆ। ਮੈਂ ਕਿਹਾ ਚਲੋ ਉਹਦਾ ਨਾਮ ਹੀ ਇਹੋ ਜਿਹਾ, ਇਹੋ ਜਿਹਾ ਤੁਹਾਨੂੰ ਪੜ੍ਹਾਉਂਦਾ ਹੋਣਾ। ਕਹਿੰਦੇ ਉਹ ਤੋਂ ਕੋਈ ਨਹੀਂ ਡਰਦਾ ਡੁਰਦਾ। ਮੈਂ ਕਿਹਾ ਦੇਖੋ, ਨਾਮ ਦੇਖ ਲਓ ਮਾਸਟਰ ਦਾ। ਅੱਗੇ ਜੇ ਮਾਸਟਰ ਬਣਨਾ ਹੁੰਦਾ, ਬੀਐਡ ਕਰਦੇ, ETT ਕਰਦੇ, ਤੇ ਅੱਜ ਕੱਲ੍ਹ ਤਾਂ ਬੀਐਡ, ETT, ਹੋਰ ਟੈਂਕੀ ਟੱਲਾ ਸੌ ਕੁਛ ਕਰਦੇ ਆ। ਜ਼ਿਆਦਾ ਤਾਂ ਟੈਂਕੀ ਵਾਲੇ ਹੀ ਹੁੰਦੇ ਆ, ਜਦੋਂ ਪੱਕੇ ਨਹੀਂ ਹੁੰਦੇ ਟੈਂਕੀ ਤੇ ਚੜ੍ਹ ਜਾਂਦੇ ਆ ਵੀ ਨਹੀਂ ਤਾਂ ਛਾਲ ਮਾਰਾਂਗੇ, ਨਹੀਂ ਤਾਂ ਸਰਕਾਰਾਂ ਸਾਡੀਆਂ ਮੰਗਾਂ ਮੰਗਣ। ਮੈਂ ਕਿਹਾ ਮੰਗਾਂ ਉਹ ਕਿੱਥੋਂ ਮੰਨਣਗੀਆਂ, ਇੰਨੇ ਕਿੰਨੇ ਕੁ ਨੂੰ ਮਾਸਟਰ ਲਾ ਦੇਣਗੀਆਂ। ਮੇਰੇ ਨਾਲ ਲਿਹਾਜੀ ਸੀਗਾ, 33 ਨੰਬਰਾਂ ਤੇ ਪਾਸ ਹੁੰਦਾ ਹੁੰਦਾ ਸੀਗਾ। ਊਂ ਪੈਸੇ ਪੂਸੇ ਦੇ ਕੇ ਉਹਨੇ ਬੀਐਡ ਕਰ ਲਈ, ਹੁਣ ਪ੍ਰਾਈਵੇਟ ਮਾਸਟਰ ਬਣਿਆ ਫਿਰਦਾ, ਉਹਦੀ ਮੁੱਛ ਹੀ ਨਹੀਂ ਨੀਵੀਂ ਹੁੰਦੀ। ਕਹਿੰਦਾ ਮੈਂ ਵੀ ਜਵਾਕ ਬਾਹਲੇ ਫੈਂਟ ਦਾਂਗਾ। ਮੈਂ ਕਿਹਾ ਉਹ ਤਾਂ ਤੂੰ ਪੂਰੇ ਨੰਬਰਾਂ ਤੇ ਪਾਸ ਹੁੰਦਾ ਰਿਹਾ, ਇਹੋ ਜਿਹਾ ਤੂੰ ਪੜ੍ਹਾਏਂਗਾ? ਕਹਿੰਦਾ ਆਈਂ ਆ ਦੇਖ ਹੁਣ ਠੁੱਕ ਦੇਖ, ਕਹਿੰਦਾ ਮੇਰੀ। ਕੱਲ੍ਹ ਕਿਸੇ ਮਾਸਟਰ ਨੇ ਡੰਡੇ ਜੇ ਨਾਲ ਜਵਾਕ ਡਰਾਤਾ, ਉਹਨੂੰ ਅੱਡੇ 'ਚ ਘੇਰੀ ਬੈਠੇ, ਮਾਸਟਰ ਵੀ ਮਾਫੀਆਂ ਮੰਗੀ ਜਾਵੇ। ਆਹ ਦੇਖ ਲਓ, ਜੇ ਇਹਨਾਂ ਦੇ ਜਵਾਕ ਜੇ ਮਾਸਟਰ ਬਣੇ ਫਿਰਦੇ ਆ, ਚਾਰ ਬੰਦੇ ਇਕੱਠੇ ਹੋ ਕੇ ਉਹਨੂੰ ਘੇਰ ਲੈਂਦੇ ਆ। ਤੇ ਜਵਾਕ ਜੇ ਵੀ ਅੱਜ ਕੱਲ੍ਹ, ਅੱਗੇ ਤਾਂ ਸਿਆਣੇ ਬਿਆਣੇ 10ਵੀਂ 12ਵੀਂ 'ਚ ਜਾਂਦੇ, ਸਮਝਦਾਰ ਹੋ ਜਾਂਦੇ। ਅੱਜ ਕੱਲ੍ਹ ਤਾਂ ਨਿੱਕੇ ਨਿੱਕੇ ਜਵਾਕਾਂ ਦੇ ਐਨਕਾਂ ਲੱਗੀਆਂ ਪਈਆਂ ਨੇ, ਉਹ 10ਵੀਂ 12ਵੀਂ 'ਚ ਹੋ ਰਹੇ ਆ। ਕੱਲ੍ਹ ਦੇ ਜਵਾਕ ਦੇਖੋ, ਪ੍ਰਾਈਵੇਟ ਸਕੂਲਾਂ 'ਚ ਰੱਖ ਲੈਂਦੇ ਆ 10-10, 12-12 ਹਜ਼ਾਰ ਤੇ, ਉਹਨਾਂ ਨੂੰ ਆਪ ਨੂੰ ਨੌਲੇਜ ਹੁੰਦੀ ਨਹੀਂ ਗੀ, ਉਹੇ ਜਿਹੇ ਮਾਸਟਰ ਹੁੰਦੇ ਆ, ਬਸ ਟਾਈਮ ਪਾਸ ਜਿਹਾ ਕਰੀ ਜਾਂਦੇ ਹੁੰਦੇ ਆ। ਤੇ ਕੱਲ੍ਹ ਮੈਂ ਅਕੈਡਮੀ 'ਚ ਦੇਖਿਆ, ਕਹਿੰਦੇ ਸਾਨੂੰ ਮਾਸਟਰ ਚਾਹੀਦਾ ਅੰਮ੍ਰਿਤ ਛਕੇ ਵਾਲਾ। ਮੈਂ ਕਿਹਾ ਅੰਮ੍ਰਿਤ ਛਕੇ ਵਾਲਾ ਕਾਹਤੋਂ? ਕਹਿੰਦੇ ਅੰਮ੍ਰਿਤ ਛਕੇ ਵਾਲਾ ਚਾਹੀਦਾ ਯਾਰ, ਅਕੈਡਮੀ 'ਚ ਪਾਠ ਪੂਠ ਹੁੰਦੇ ਆ। ਮੈਂ ਕਿਹਾ ਚੱਲ ਮਾਸਟਰ ਤਾਂ ਅੰਮ੍ਰਿਤ ਛਕੇ ਵਾਲਾ ਦੇ ਦਾਂਗੇ। ਮੈਂ ਕਿਹਾ ਤੁਹਾਡੀਆਂ ਜਿੰਨੀਆਂ ਮੈਡਮਾਂ ਲੱਗੀਆਂ ਸਾਰਿਆਂ ਦਾ ਅੰਮ੍ਰਿਤ ਛਕਿਆ ਹੋਇਆ? ਕਹਿੰਦੇ ਨਾ, ਮੈਡਮਾਂ ਦਾ ਕੀ ਚੱਕਰ ਹੁੰਦਾ ਗਾ? ਕਹਿੰਦੇ ਸਾਨੂੰ ਇੱਕ ਤਾਂ ਸਿਕਿਉਰਿਟੀ ਗਾਰਡ ਅੰਮ੍ਰਿਤ ਛਕੇ ਵਾਲਾ ਚਾਹੀਦਾ ਤੇ ਮਾਸਟਰ ਚਾਹੀਦੇ ਆ। ਮੈਂ ਕਿਹਾ ਫਿਰ ਮੈਡਮਾਂ ਵੀ ਅੰਮ੍ਰਿਤ ਛਕੇ ਵਾਲੀਆਂ ਲਓ। ਕਹਿੰਦੇ ਉਹਨਾਂ ਦਾ ਤਾਂ ਕੀ ਚੱਕਰ ਹੁੰਦਾ। ਦੇਖਿਆ ਮੈਂ ਕਿਹਾ ਇੱਕ ਦੋ ਮੈਡਮਾਂ ਦੇ ਅੰਮ੍ਰਿਤ ਛਕੇ, ਬਾਕੀ ਊਈਂ ਸੀ ਬਿਨਾਂ ਅੰਮ੍ਰਿਤ ਛਕੇ ਵਾਲੀਆਂ, ਉਹ ਵੀ ਪੋਨੀਆਂ ਪੂਨੀਆਂ ਵਾਲੀਆਂ। ਮੈਂ ਕਿਹਾ ਊਂ ਤਾਂ ਤੁਸੀਂ ਸਾਰਿਆਂ ਨੂੰ ਅੰਮ੍ਰਿਤ ਕਹਿੰਦੇ ਹੋ ਵੀ ਵਧੀਆ ਗੁਰੂ ਨਾਲ ਜੁੜੋ, ਜਵਾਕਾਂ ਨੂੰ ਜੂੜੇ ਕਰਾਉਣੇ ਹੋ। ਕਹਿੰਦੇ ਸਾਨੂੰ ਤਾਂ ਪੜ੍ਹਾਉਣ ਤੱਕ ਮਤਲਬ ਆ, ਕਹਿੰਦੇ ਮੈਡਮਾਂ ਅੰਮ੍ਰਿਤ ਛਕੇ ਵਾਲੀਆਂ ਹੋਣ ਨਾ ਹੋਣ। ਫਿਰ ਮੈਂ ਕਿਹਾ ਮਾਸਟਰਾਂ ਨਾਲ ਤੁਹਾਨੂੰ ਕੀ ਫਰਕ ਪੈਂਦਾ ਗਾ, ਜਾਂ ਸਕੂਲ ਦੇ ਸਿਕਿਉਰਿਟੀ ਗਾਰਡ ਜਾਂ ਮਾਲੀ ਨਾਲ ਤੁਹਾਨੂੰ ਕੀ ਫਰਕ ਪੈਂਦਾ ਅੰਮ੍ਰਿਤ ਛਕਿਆ ਵਾਲਾ ਹੋਵੇ ਨਾ ਹੋਵੇ? ਕਹਿੰਦੇ ਫਿਰ ਉਹ ਗੁਰੂ ਨਾਲ ਨਹੀਂ ਜੋੜ ਸਕਦਾ ਜਿਹੜਾ ਅੰਮ੍ਰਿਤ ਛਕਿਆ ਵਾਲਾ ਨਾ ਹੋਵੇ। ਮੈਂ ਤੁਹਾਨੂੰ ਮੈਡਮਾਂ ਨਾਲ ਜਾਂ ਤਾਂ ਜਵਾਕਾਂ ਨਾਲ ਚੱਕਰ ਆ, ਜਾਂ ਸਿਕਿਉਰਿਟੀ ਗਾਰਡ ਨਾਲ, ਜਾਂ ਮਾਸਟਰਾਂ ਨਾਲ। ਮੈਂ ਤੁਹਾਡੀ ਇਹਨਾਂ ਨਾਲ ਇੰਨੀ ਲਾਗ ਡਾਟ ਕਾਹਤੋਂ ਆ ਉਹਨਾਂ ਨਾਲ?